ਕੱਲ ਸ਼ਾਮ ਨੂੰ ਮੈਨੂੰ ਮੈਸੇਜ ਆਇਆ, ਕਿਸੇ ਕਾਰ ਦਾ ਚਲਾਨ ਹੋਇਆ ਖਰੜ, Online ਚਲਾਨ ਸੀਗਾ। ਉਹਨਾਂ ਨੇ ਗਲਤੀ 'ਚ ਮੈਂ ਗਲਤੀ ਨਾਲ ਮੇਰਾ ਨੰਬਰ ਬੁਲੇਟ ਦਾ ਪਾਤਾ ਤੇ ਉਹ ਚਲਾਨ ਦਾ ਮੈਸੇਜ ਮੈਨੂੰ ਆ ਗਿਆ। ਉਹਨਾਂ ਕਿੰਨਾ ਗਲਤ ਕੰਮ ਹੈ। ਉਹਦੇ ਤੇ ਫੋਟੋ ਵੀ ਕਾਰ ਦੀ ਲੱਗੀ ਹੋਈ ਹੈ, ਲੇਕਿਨ ਨੰਬਰ ਮੇਰੇ ਬਾਈਕ ਦਾ ਆਇਆ ਹੋਇਆ।
ਕਿਸੇ ਨੇ ਗੱਲ ਨਹੀਂ ਕੀਤੀ, ਤੁਸੀਂ ਦੱਸਿਆ ਨਹੀਂ?
ਮੈਂ ਇੱਕ ਫੇਸ ਥਾਣੇ ਗਿਆ ਸੀ ਸਰ, ਉਹਨਾਂ ਨੇ ਕੋਈ ਮਤਲਬ ਰਿਸਪੌਂਸ ਨਹੀਂ ਦਿਆ ਤੇ ਮੈਨੂੰ ਹੁਣ ਸਮਝ ਨਹੀਂ ਆਇਆ। ਫਿਰ ਉਹਨਾਂ ਦੇ ਨਾਲ ਗੱਲ ਕੀਤੀ, ਉਹਨਾਂ ਨੇ ਹੱਲ ਹੀ ਨਹੀਂ ਕੀਤਾ ਕੋਈ। ਕਹਿੰਦੇ ਸਾਡੇ ਕੋਲ ਹੱਲ ਨਹੀਂ ਹੈ ਕੋਈ।
ਹੂੰ, ਮੋਟਰਸਾਈਕਲ ਇੱਥੇ ਖੜਾ ਤੁਹਾਡਾ?
ਹਾਂਜੀ, ਮੋਟਰਸਾਈਕਲ ਇੱਥੇ ਖੜਾ ਹੈ, ਚਲਾਨ ਕਿਸੇ ਕਾਰ ਦਾ ਉੱਥੇ ਹੋਇਆ ਹੈ ਖਰੜ।
ਫੋਟੋ ਫੋਟੋ ਆ ਜਿਹੜੀ ਉਹ ਗੱਡੀ ਦੀ ਹੈ?
ਫੋਟੋ ਗੱਡੀ ਦੀ ਹੈ। ਤੁਸੀਂ ਦੇਖ ਸਕਦੇ ਹੋ ਉੱਥੇ ਇੱਕ ਸਵਿਫਟ ਕਾਰ ਖੜੀ ਹੈ, ਲੇਕਿਨ ਬਾਈਕ ਟੂ ਵੀਲਰ ਲਿਖਿਆ ਹੋਇਆ ਚਲਾਨ ਦੇ ਉੱਤੇ।
ਮਤਲਬ ਤੁਹਾਨੂੰ ਬੈਠੇ ਬਿਠਾਏ ਤੁਹਾਨੂੰ ਪੰਗਾ ਪਾ
ਪੰਗਾ ਪਾਤਾ ਜੀ। ਦੇਖ ਲਓ, ਬਾਈਕ ਉਰੇ ਹੀ ਖੜਾ ਸਾਡਾ, ਇੱਕ ਫੇਸ ਜਾਂਦਾ ਹੀ ਨਹੀਂ ਕਿਤੇ ਬਾਈਕ ਵੀ।
ਆਹ ਦੇਖ ਲਓ Kharar ਟ੍ਰੈਫਿਕ ਪੁਲਿਸ ਵਾਲਿਆਂ ਦਾ ਵੱਡਾ ਕਾਰਨਾਮਾ, ਸਵਿਫਟ ਦੀ ਥਾਂ ਬੁਲਟ ਵਾਲੇ ਦਾ ਕਰ ਦਿੱਤਾ Online ਚਲਾਨ। ਤੁਹਾਨੂੰ ਦੱਸਦੇ ਕਿ ਟ੍ਰੈਫਿਕ ਪੁਲਿਸ ਵਾਲਿਆਂ ਨੇ ਚਲਾਨ ਕਰਨ ਦੇ ਚੱਕਰ ਦੇ ਵਿੱਚ ਰੋਂਗ ਸਾਈਡ ਖੜੀ ਕਾਰ ਦਾ ਚਲਾਨ ਕਰਨਾ ਸੀ, ਲੇਕਿਨ ਜਦੋਂ Online ਚਲਾਨ ਭੇਜਣ ਲੱਗੇ ਤਾਂ ਗਲਤੀ ਦੇ ਨਾਲ ਗਲਤ ਨੰਬਰ ਪੈ ਗਿਆ, ਤਾਂ ਜਿਸ ਤੋਂ ਬਾਅਦ ਇਹ ਚਲਾਨ ਬੁਲਟ ਮੋਟਰਸਾਈਕਲ ਵਾਲੇ ਦੇ ਕੋਲ ਚਲਾ ਗਿਆ, ਜਿਸ ਦਾ ਕਿ ਬੁਲਟ ਘਰੇ ਖੜਾ ਸੀ। ਭੇਜਣਾ ਸਵਿਫਟ ਗੱਡੀ ਵਾਲੇ ਨੂੰ ਸੀ ਚਲਾਨ, ਲੇਕਿਨ ਗਲਤੀ ਨਾਲ ਨੰਬਰ ਭਰਨ ਤੋਂ ਬਾਅਦ ਇਹ ਚਲਾਨ ਬੁਲਟ ਮੋਟਰਸਾਈਕਲ ਵਾਲੇ ਦੇ ਘਰੇ ਚਲਾ ਗਿਆ। ਤਾਂ ਜਿਸ ਤੋਂ ਬਾਅਦ ਉਹ ਵੀ ਸੋਚਣ ਲੱਗ ਪਿਆ ਕਿ ਯਾਰ, ਮੈਂ ਤਾਂ ਖਰੜ ਮੋਟਰਸਾਈਕਲ ਵੀ ਨਹੀਂ ਲੈ ਕੇ ਗਿਆ, ਮੇਰਾ ਚਲਾਨ ਕਿੱਦਾਂ ਘਰੇ ਆ ਗਿਆ? ਤਾਂ ਜਿਸ ਤੋਂ ਬਾਅਦ ਜਦੋਂ ਉਹ ਪੁਲਿਸ ਥਾਣੇ ਗਿਆ ਤਾਂ ਉੱਥੇ ਪਤਾ ਲੱਗਾ ਕਿ ਟ੍ਰੈਫਿਕ ਪੁਲਿਸ ਵਾਲਿਆਂ ਦੇ ਕੋਲੋਂ ਗਲਤੀ ਦੇ ਨਾਲ ਉਸ ਨੂੰ ਚਲਾਨ ਭੇਜ ਦਿੱਤਾ ਹੈ। ਤੁਹਾਨੂੰ ਦੱਸਦੇ ਕਿ ਬੁਲਟ ਮੋਟਰਸਾਈਕਲ ਵਾਲਾ ਕਾਫੀ ਪਰੇਸ਼ਾਨ ਹੈ ਇਸ ਗੱਲ ਨੂੰ ਲੈ ਕੇ ਤੇ ਉਸ ਨੂੰ ਹੁਣ ਚਲਾਨ ਵੀ ਭੁਗਤਣਾ ਪਿਆ, ਵੱਡਾ ਫਾਈਨ ਅਦਾ ਕਰਨਾ ਪਿਆ ਉਸ ਨੂੰ, ਤੇ ਜਿਸ ਤੋਂ ਬਾਅਦ ਉਸਨੇ ਟ੍ਰੈਫਿਕ ਪੁਲਿਸ ਵਾਲਿਆਂ ਤੇ ਵੱਡੇ ਸਵਾਲ ਵੀ ਖੜੇ ਕੀਤੇ ਨੇ।
ਅ, ਮੇਰਾ ਇਹ ਬਾਈਕ ਹੈ ਬੁਲੇਟ। ਕੱਲ ਸ਼ਾਮ ਨੂੰ ਮੈਨੂੰ ਮੈਸੇਜ ਆਇਆ, ਕਿਸੇ ਕਾਰ ਦਾ ਚਲਾਨ ਹੋਇਆ ਖਰੜ, Online ਚਲਾਨ ਸੀਗਾ। ਉਹਨਾਂ ਨੇ ਗਲਤੀ 'ਚ ਮੈਂ ਗਲਤੀ ਨਾਲ ਮੇਰਾ ਨੰਬਰ ਬੁਲੇਟ ਦਾ ਪਾਤਾ ਤੇ ਉਹ ਚਲਾਨ ਦਾ ਮੈਸੇਜ ਮੈਨੂੰ ਆ ਗਿਆ। ਹਾਂਜੀ, ਇਹ ਦਿੱਕਤ ਹੈ। ਦੇਖੋ ਨਾ ਕਿੰਨਾ ਗਲਤ ਕੰਮ ਹੈ। ਉਹਦੇ ਤੇ ਫੋਟੋ ਵੀ ਕਾਰ ਦੀ ਲੱਗੀ ਹੋਈ ਹੈ, ਲੇਕਿਨ ਨੰਬਰ ਮੇਰੇ ਬਾਈਕ ਦਾ ਆਇਆ ਹੋਇਆ।
ਕਿਸੇ ਨੇ ਗੱਲ ਨਹੀਂ ਕੀਤੀ, ਤੁਸੀਂ ਦੱਸਿਆ ਨਹੀਂ?
ਮੈਂ ਇੱਕ ਫੇਸ ਥਾਣੇ ਗਿਆ ਸੀ ਸਰ, ਉਹਨਾਂ ਨੇ ਕੋਈ ਮਤਲਬ ਰਿਸਪੌਂਸ ਨਹੀਂ ਦਿਆ ਤੇ ਮੈਨੂੰ ਹੁਣ ਸਮਝ ਨਹੀਂ ਆਇਆ। ਫਿਰ ਉਹਨਾਂ ਦੇ ਨਾਲ ਗੱਲ ਕੀਤੀ, ਉਹਨਾਂ ਨੇ ਹੱਲ ਹੀ ਨਹੀਂ ਕੀਤਾ ਕੋਈ। ਕਹਿੰਦੇ ਸਾਡੇ ਕੋਲ ਹੱਲ ਨਹੀਂ ਹੈ ਕੋਈ।
ਹੂੰ, ਮੋਟਰਸਾਈਕਲ ਇੱਥੇ ਖੜਾ ਤੁਹਾਡਾ?
ਹਾਂਜੀ, ਮੋਟਰਸਾਈਕਲ ਇੱਥੇ ਖੜਾ ਹੈ, ਚਲਾਨ ਕਿਸੇ ਕਾਰ ਦਾ ਉੱਥੇ ਹੋਇਆ ਹੈ ਖਰੜ।
ਫੋਟੋ ਫੋਟੋ ਆ ਜਿਹੜੀ ਉਹ ਗੱਡੀ ਦੀ ਹੈ?
ਫੋਟੋ ਗੱਡੀ ਦੀ ਹੈ। ਤੁਸੀਂ ਦੇਖ ਸਕਦੇ ਹੋ ਉੱਥੇ ਇੱਕ ਸਵਿਫਟ ਕਾਰ ਖੜੀ ਹੈ, ਲੇਕਿਨ ਬਾਈਕ ਟੂ ਵੀਲਰ ਲਿਖਿਆ ਹੋਇਆ ਚਲਾਨ ਦੇ ਉੱਤੇ।
ਮਤਲਬ ਤੁਹਾਨੂੰ ਬੈਠੇ ਬਿਠਾਏ ਤੁਹਾਨੂੰ ਪੰਗਾ ਪਾ
ਪੰਗਾ ਪਾਤਾ ਜੀ। ਦੇਖ ਲਓ, ਬਾਈਕ ਉਰੇ ਹੀ ਖੜਾ ਸਾਡਾ, ਇੱਕ ਫੇਸ ਜਾਂਦਾ ਹੀ ਨਹੀਂ ਕਿਤੇ ਬਾਈਕ ਵੀ। ਮੈਂ ਤਾਂ ਬਹੁਤ ਪਰੇਸ਼ਾਨ ਹਾਂ। ਦੇਖੋ ਨਾ, ਸਾਡੀ ਬਾਈਕ ਤੇ ਇੱਕ ਚਲਾਨ ਚੜ ਗਿਆ, ਹੁਣ ਇਹਨੂੰ Online ਚਲਾਨ ਨੂੰ ਉਤਾਰੀਏ ਵੀ ਕਿਸ ਤਰ੍ਹਾਂ? ਦਿੱਕਤ ਇਹ ਹੈ। ਤੁਹਾਨੂੰ ਚਲਾਨ ਦੀ ਫੋਟੋ ਮੈਂ ਸ਼ੋਅ ਕਰ ਦਿੰਦਾ, ਤੁਸੀਂ ਦੇਖੋ ਉਸ 'ਚ ਕਾਰ ਖੜੀ ਹੈ, ਪ੍ਰੋਪਰ ਸਵਿਫਟ ਖੜੀ ਹੈ, ਬਾਈਕ ਇਹ ਖੜਾ, ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਦਿੱਕਤ।
ਤੇ ਹੁਣ ਕੀ ਮੰਗ ਕਰਦੇ ਹੋ?
ਦੇਖੋ, ਇਹਦਾ ਇਹਦਾ ਹੱਲ ਸਰ ਚਲਾਨ ਨੂੰ ਕੈਨਸਲ ਕਰਵਾਇਆ ਜਾਵੇ, ਚਲਾਨ ਨੂੰ ਸਾਡੇ ਅ, ਇਹਦੀ ਆਰਸੀ ਤੋਂ ਉਤਰਾਇਆ ਜਾਵੇ ਨਾ ਤਾਂ ਹੀ ਹੈ, ਨਹੀਂ ਤੇ ਕਾਰ ਆਰਸੀ ਤੇ ਚੜਿਆ ਰਹੇਗਾ, ਸਾਨੂੰ ਖੱਜਲ ਹੋਣਾ ਪਏਗਾ ਨਾ ਚਲਾਨ ਛੁਡਾਉਣ ਵਾਸਤੇ। ਇਹ ਦਿੱਕਤ ਹੈ, ਇਹਨੂੰ ਕੈਨਸਲ ਕਰਵਾਓ ਸਰ, ਜਿੱਦਾਂ ਵੀ ਹੋਵੇ।